ਲੈ ਵੀ ਕੋਈ ਲਾਸਟ ਬਚਨ ਹੈ, ਜੇ ਕੋਈ ਹੋਇਆ ਤਾਂ ਆ ਜਾਓ, ਨਹੀਂ ਦੁਆ ਬਾਬੇ ਸਾਡੇ ਹੋਰ ਬੈਠੇ ਆ। ਕੋਈ ਕਿਸ ਦਾ ਮਕਾਨ ਲੈਣ ਦੀ ਇੱਛਾ ਹੋਵੇ, ਕਿਸੇ ਨੇ ਕੋਈ ਆਪਦਾ ਮਕਾਨ ਬਣਾਉਣਾ ਹੈ, ਕੋਈ ਹੈ ਆਪਦਾ ਮਕਾਨ ਬਣਾਉਣਾ ਤੇ ਮਕਾਨ 'ਚ ਅੜਚਨ ਲੱਗਦੀ ਹੈ, ਕੋਈ ਹੈ ਮਕਾਨ ਬਣਾਉਣਾ, ਮਕਾਨ ਦੇ ਵਿੱਚ ਅੜਚਨ ਲੱਗਦੀ ਹੈ, ਦਿੱਕਤ ਲੱਗਦੀ ਹੈ ਤੇ ਬਣਦੇ ਬਣਦੇ ਕੰਮ 'ਚ ਅੜਚਨ ਪੈਂਦੀ ਹੈ। ਹੈਗਾ ਕੋਈ? ਹੈ ਤਾਂ ਨਹੀਂ ਕੋਈ? ਕੋਈ ਮਕਾਨ ਬਾਰੇ ਤਾਂ ਹੈ ਨਹੀਂ ਕੋਈ, ਜਾਂ ਕੋਈ ਕੰਮ ਕਾਰੋ ਵਾਸਤੇ ਹੋਵੇ ਆਪਦੇ। ਹਾਂਜੀ, ਕੰਮ ਵਾਸਤੇ। ਅੱਛਾ, ਕਿਹੜਾ ਪਿੰਡ ਆ? ਮੈਨੂੰ ਜਾਣਦਾ ਤਾਂ ਨਹੀਂ? ਮੈਨੂੰ ਜਾਣਦਾ ਤਾਂ ਨਹੀਂ? ਪੱਕੀ ਗੱਲ ਹੈ? ਦੇਖੀਏ ਫਿਰ ਬਾਬੇ ਨੂੰ, ਬਾਬਾ ਕੀ ਕਹਿੰਦਾ, ਛਡਾ ਦਈਏ ਖਹਿੜਾ ਹੈ, ਜਿਵੇਂ ਬਾਬੇ ਦਾ ਹੁਕਮ ਹੋਇਆ। ਬਾਬੇ ਤੇ ਵਿਸ਼ਵਾਸ ਹੈਗਾ ਹੈ? ਆਏ ਵੀਰਵਾਰ ਜਾਂਦੇ ਹੋ, ਡੱਬਵਾਲੀ ਪਿੰਡ ਆ, ਜੱਦੀ ਪਿੰਡ ਡੱਬਵਾਲੀ ਆ, ਨਾਲ ਕੋਈ ਆਇਆ ਕਿ ਇਕੱਲੇ ਹੀ ਆ? ਉਹਨਾਂ ਨਾਲ? ਅੱਛਾ, ਉਹ ਨਾਲ ਮੁੰਡਾ ਲਿਆਜੀ ਆਇਆ, ਇਹਨਾਂ ਨਾਲ ਤੁਹਾਡੀ ਰਿਸ਼ਤੇਦਾਰੀ ਆ? ਅੱਛਾ, ਰਿਸ਼ਤੇਦਾਰੀ ਆ ਜੀ, ਠੀਕ ਹੈ। ਹੁਣ ਬਾਬੇ ਤੋਂ ਬੇੜੀ ਬੰਨੇ ਲਵਾ ਦਈਏ ਹੈਂ? ਪਹਿਲਾਂ ਕੋਈ ਪੁੱਛ ਦੱਸ ਤਾਂ ਨਹੀਂ ਲੱਤੀ ਹੈਂ? ਪਹਿਲੀ ਵਾਰ ਪੁੱਛ ਲੈਣਾ। ਨਹੀਂ ਨਹੀਂ, ਉਦੋਂ ਪਹਿਲਾਂ ਮੇਰੇ ਤੋਂ ਪਹਿਲਾਂ ਕਿਸੇ ਨੂੰ ਪੁੱਛਿਆ ਹੈਂ? ਕੋਈ ਜ਼ਿੰਦਗੀ 'ਚ ਪੁੱਛ ਤਾਂ ਨਹੀਂ ਲੱਤੀ? ਐਂ ਲੱਤੀ ਹੈ? ਕਿੰਨੇ ਘਰ ਪੁੱਛਿਆ? ਮੈਂ ਤੈਨੂੰ ਐਂ ਦੱਸ ਦੇ, ਇੱਕ ਨੂੰ ਪੁੱਛਿਆ, ਦੋ ਨੂੰ ਪੁੱਛਿਆ, ਇੱਕ ਨੂੰ ਪੁੱਛਿਆ, ਠੀਕ ਹੈ। ਹੁਣ ਬਾਬੇ ਤੋਂ ਬੇੜੀ ਬੰਨੇ ਲਵਾਈਏ ਕਿ ਪਹਿਲਾਂ ਅੜਚਨ ਦੇਖਣੀ ਵੀ ਕਾਹਦੀ ਪੈਂਦੀ ਹੈ? ਬੇੜੀ ਬੰਨੇ ਲਵਾ ਦਈਏ। ਮੈਂ ਕਹਿੰਦਾ ਬਾਲਾ ਬਾਲਾ ਅੜਚਨ ਨਾ ਦੇਖਣੀ ਵੀ ਕਾਹਦੀ ਪੈਂਦੀ ਹੈ। ਚੱਲ ਬਾਬਾ ਗੋਬਿੰਦ ਲਾ ਲੈਣ।
ਆ ਕਰ ਚੁੰਨੀ ਨੂੰ ਸੁਤਾਰੇ ਤੋਂ ਮਾਰਦੀ ਹੁਲਾਰੇ।
ਨੀ ਸੱਤਰ ਕੋਲ ਮਾਰੀ ਹੁਲਾਰੇ, ਮੱਥੇ ਤੇ ਟਿਕਟਾਈ ਫਿਰਦਾ, ਮੱਥੇ ਤੇ ਟਿਕਟਾਈ ਫਿਰਦਾ ਜੀ ਮੇਰਾ ਭੈਰੋ ਛੜੀਆ, ਮੇਰਾ ਭੈਰੋ ਛੜੀਆ, ਓ ਹੋ ਮੇਰਾ ਭੈਰੋ ਛੜੀਆ, ਮੇਰਾ ਭੈਰੋ ਛੜੀਆ, ਓ ਮੇਰਾ ਭੈਰੋ ਛੜੀਆ, ਮੇਰਾ ਭੈਰੋ ਛੜੀਆ।
ਲੈ ਸੇਠ, ਹਾਂ ਤੇ ਨਾ ਗੱਲਾਂ ਦੋ, ਠੀਕ ਹੈ। ਬਾਬੇ ਨੂੰ ਮੰਨਦੇ ਹੋ, ਚਿਰਾਗ ਘਰੇ ਲਾਉਂਦੇ ਹੋ, ਕਲਾ ਪੀਰਖਾਨੇ ਜਾਂਦੇ ਹੋ, ਦੋਨੇ ਬਾਬੇ ਨੂੰ ਮੰਨਦੇ ਹੋ? ਹੈਂ? ਬਾਬੇ ਦੇ ਕੋਟਲੇ ਨਿਗਾਹੇ ਜਾਂਦੇ ਹੋ, ਕਿੰਨੇ ਟਾਈਮ ਬਾਅਦ ਜਾਂਦੇ ਹੋ? ਬਹੁਤ ਟਾਈਮ ਹੋ ਗਿਆ, ਠੀਕ ਹੈ। ਬਾਬੇ ਦੇ ਕੋਟਲੇ ਜਾਏਗਾ ਪਹਿਲਾ ਨੰਬਰ ਤੇ ਹੈਂ? ਜੇ ਬਾਬੇ ਨੇ ਤੈਨੂੰ ਠਹਿਰਨੀ ਚੋਂ ਚਵਾਨੀ ਫਾਇਦਾ ਕਰਤਾ, ਪਹਿਲਾਂ ਠੀਕ ਹੋ ਗਿਆ, ਹੋਰ ਬੋਲ, ਨਾਲੇ ਨਿਗਾਹੇ ਫੇਰ ਜਾਣਾ। ਜੇ ਬਾਬੇ ਨੇ ਤੈਨੂੰ ਰਾਹ ਦਿੱਤਾ, ਠੀਕ ਹੈ, ਘਰ ਦੇ ਆਖੇ ਲੱਗ ਜੇ ਕਿ ਲੱਗਦੇ ਨਹੀਂ? ਲੱਗਦੇ ਆ। ਤੂੰ ਨਹੀਂ ਘਰ ਦੇ ਆਖੇ ਲੱਗਦਾ ਹੈ? ਤੱਕ ਲੱਗਦਾ ਹੈ, ਰਹਿਣਾ ਹੁੰਦਾ, ਠੀਕ ਹੈ। ਕੰਮ ਕੀ ਕਰਦਾ? ਗੱਡੀਆਂ ਲਿਆ ਕੇ ਵੇਚਦਾ, ਫਾਈਨੈਂਸ ਦਾ ਕੰਮ ਆ, ਗੱਡੀ ਲਿਆਉਣਾ ਵੇਚ ਦੇਣਾ। ਸਾਨੂੰ ਗੱਡੀ ਦਵਾ ਦੇਗਾ? ਪੈਸੇ ਤਾਂ ਅਸੀਂ ਆਪਦੇ ਲਾ ਚੰਗੀ ਜੀ ਭਾਲਦੇ ਹੈਂ, ਜਿਵੇਂ ਸਾਨੂੰ ਬਾਬੇ ਦੀ ਲੈਣ ਦਾ ਪਤਾ, ਤੈਨੂੰ ਗੱਡੀ ਦੇ ਲੈਣ ਦਾ ਪਤਾ ਹੋਊ, ਹਨਾ? ਠੀਕ ਹੈ। ਲੈ ਹੁਣ ਬਾਬੇ ਦੀ ਆਪਣਾ ਅਰਥ ਦੇਖਾਂ, ਇੱਕ ਦੇਖਾਂ। ਚੱਲ ਬਾਬਾ ਗੋਬਿੰਦ। ਹੱਥ ਪਹਿਲਾਂ ਮੈਂ ਇੱਕ ਨਿਸ਼ਾਨੀ ਲੈਣਾ, ਥੋੜੀ ਜੀ ਵੈਸੀ ਨਿਸ਼ਾਨੀ ਲੈਣਾ। ਕੋਈ ਸੋਨੂ ਜਾਂ ਸਾਹਿਲ ਕਹਿ ਦਈਏ, ਤੇਰੇ ਰਿਸ਼ਤੇਦਾਰੀ ਚ ਹੈ, ਤੇਰੇ ਰਿਲੇਸ਼ਨ ਚ ਹੈ, ਕੌਣ ਹੈ? ਕੋਈ ਸੋਨੂ ਕਹਿ ਦਈਏ ਜਾਂ ਸਾਹਿਲ ਕਹਿ ਦਈਏ, ਹੈ? ਕੌਣ ਆ ਮੁੰਡਾ ਇਹ? ਤਾਏ ਦਾ ਮੁੰਡਾ। ਚੱਲ ਬਾਬਾ।
ਦੇਖ ਫੇਰ ਸੱਜਣ ਬਣਿਆ, ਸੱਜਣ ਬਣ ਕੇ ਨੀ ਓਏ ਫਕਰਾ, ਸੱਜਣ ਬਣ ਕੇ ਨੀ। ਉੱਚੀ ਥਾਂ ਤੇ ਤੂੰ ਬਿਠਾਈਏ, ਨੀਵੀਂ ਥਾਂ ਤੇ ਬਈਏ ਓਏ ਫਕਰਾ, ਨੀਵੀਂ ਥਾਂ ਤੇ ਬਈ ਉਹ ਠੁਕਰਾ, ਨੀਵੀਂ ਥਾਂ ਤੇ।
ਆਹ ਖੜੇ ਹੋ। ਇੱਕ ਮੈਨੂੰ ਐਂ ਦੱਸ ਦੇ, ਕੋਈ ਪਿੱਤਰਾਂ ਨੂੰ ਮੰਨਦੇ ਹੋ? ਜਿਵੇਂ ਆਪਾਂ ਦੀਵਾਲੀ ਵਾਲੇ ਰੋਟੀ ਕਹਿੰਦੇ ਹਾਂ, ਕੋਈ ਪਤਾ ਤੁਹਾਨੂੰ? ਨਹੀਂ ਮੰਨਦੇ। ਮਹਾਮਾਈ ਦੇ ਜਾਂਦੇ ਹੋ ਵੈਸ਼ਨੂੰ, ਠੀਕ ਹੈ। ਕੋਈ ਮਾਤਾ ਕਾਲਕਾ ਨੂੰ ਤਾਂ ਨਹੀਂ ਮੰਨਦੇ? ਜਗਰਾਤਾ ਕਰਾਇਆ ਸੀ, ਹੈਂ? ਜਗਰਾਤਾ ਕਰਾਇਆ ਸੀ। ਕਿੰਨਾ ਟਾਈਮ ਹੋ ਗਿਆ? ਅੱਠ ਨੌ ਮਹੀਨੇ ਹੋ ਗਏ, ਠੀਕ ਹੈ। ਉਹ ਤਾਂ ਮਹਾਮਾਈ ਨੇ ਮਨਜ਼ੂਰ ਕਰ ਲਿਆ, ਠੀਕ ਹੈ। ਉਹ ਤਾਂ ਮਾਤਾ ਨੇ ਮਨਜ਼ੂਰ, ਵਧੀਆ ਬਹੁਤ ਸੋਹਣਾ ਲੱਗਿਆ ਜਗਰਾ ਜਾਗਰਾ, ਠੀਕ ਹੈ, ਬਹੁਤ ਵਧੀਆ ਜਾਗਰਾ ਲੱਗਿਆ, ਠੀਕ ਹੈ। ਇੱਕ ਵੀਰ ਮੇਰਿਆ, ਇੱਕ ਚੀਜ਼, ਦੋ ਚੀਜ਼, ਤਿੰਨ। ਜਿਵੇਂ ਆਪਾਂ ਕਹਿੰਦੇ ਹਾਂ, ਤੈਨੂੰ ਤਾਂ ਐਂ ਨਹੀਂ ਪਤਾ ਲੱਗਦਾ ਤੇਰੇ ਤੇ ਅੜਚਨ ਕਿੱਧਰੋਂ ਪੈ ਗਈ, ਬਿਨਾਂ ਗੱਲੋਂ ਤੇਰਾ ਲੱਲਾ ਟਿੱਖਾ ਨਹੀਂ ਹੁੰਦਾ। ਜਿਵੇਂ ਆਪਾਂ ਕਹਿੰਦੇ ਆਟੇ ਨਾਲ ਪੜੇਥਾ ਤੈਨੂੰ ਲੱਗਦਾ, ਹਨਾ, ਠੀਕ ਹੈ। ਦੋ ਤਿੰਨ, ਤਿੰਨ ਤਿੰਨ ਵਾਰੀ ਆਪਾਂ ਜਿਵੇਂ ਕਹਿੰਦੇ ਤੂੰ ਮੌਤ ਦੇ ਮੂੰਹ ਚੋਂ ਬਚ ਗਿਆ, ਹੈਂ? ਤਿੰਨ ਵਾਰੀ ਮੌਤ ਦੇ ਮੂੰਹ ਚੋਂ ਬਚ ਗਿਆ, ਠੀਕ ਹੈ। ਐਕਸੀਡੈਂਟ ਕੋਈ ਤੇਰਾ ਹੋ ਗਿਆ ਸੀ ਕਿ ਤੇਰੇ ਪਰਿਵਾਰ ਚ ਕਿਹਦਾ ਹੋ ਗਿਆ ਸੀ? ਭੈਣ ਦਾ ਹੋ ਗਿਆ ਸੀ, ਉਹ ਵੀ ਮੌਤ ਦੇ ਮੂੰਹ ਚੋਂ ਬਚੇ, ਹੈਂ? ਤੇ ਜੇ ਕੋਈ ਦੇਖਦਾ ਸੀ ਅਗਲਾ ਕਹਿੰਦਾ ਸੀ ਬਚੇ ਕਿਵੇਂ, ਹੈਂ? ਚੱਲ ਬਾਬਾ, ਵਾਹ ਕਰਾਈ ਹੈਂ, ਕਰਦੇ ਹੀ ਆ, ਹਨਾ। ਇੱਕ ਤਾਂ ਇਹਨੂੰ ਪਾ ਝੋਲੀ ਚ, ਇੱਕ ਹੋਰ ਲਿਆਉਣਾ ਨਿਸ਼ਾਨੀ। ਚੱਲ ਬਾਬਾ।
ਕੰਨਾਂ ਵਿੱਚ ਮੁੰਦਰਾਂ ਪਾਈਆਂ ਤੇਰੀਆਂ ਨੇ ਬੇਪਰਵਾਹੀਆਂ, ਕੰਨਾਂ ਵਿੱਚ ਮੁੰਦਰਾਂ ਪਾਈਆਂ ਤੇਰੀਆਂ ਨੇ ਬੇਪਰਵਾਹੀਆਂ, ਤੇਰੇ ਤੇ ਮਾਣ ਲਈਆਂ, ਤੇਰੀਆਂ ਨੇ ਬੇਪਰਵਾਹੀਆਂ, ਰੱਬ ਨੂੰ ਪਿਆਉਂਦਾ ਵੀ ਕੰਨਾਂ ਵਿੱਚ ਮੁੰਦਰਾਂ ਪਾਈਆਂ ਤੇਰੀਆਂ ਨੇ ਬੇਪਰਵਾਹੀਆਂ, ਕੰਨਾਂ ਵਿੱਚ ਮੁੰਦਰਾਂ ਪਾਈਆਂ ਤੇਰੀਆਂ ਨੇ ਬੇਪਰਵਾਹੀਆਂ, ਤੇਰੇ ਤੇ ਮਾਣ ਲਈਆਂ, ਤੇਰੀਆਂ ਨੇ ਬੇਪਰਵਾਹੀਆਂ, ਰੱਬ ਨੂੰ ਪਿਆਉਂਦਾ ਵੀ
ਵਾਹ ਕਰਾਈ ਹੈਂ, ਕਰਦੇ ਹੀ ਆ, ਹਨਾ। ਇੱਕ ਤਾਂ ਇਹਨੂੰ ਪਾ ਝੋਲੀ ਚ, ਇੱਕ ਹੋਰ ਲਿਆਉਣਾ ਨਿਸ਼ਾਨੀ। ਚੱਲ ਬਾਬਾ। ਵਾਹ ਕਰਾਈ।
ਕਰ ਦੇਗਾ ਪਾਰ ਉਤਾਰੇ,
ਹੱਥ
ਕਰ ਦੇਗਾ ਪਾਰ ਨਿਤਾਰੇ।
ਜਿਉਂਦਾ ਰਹੇ। ਤੇਰੀ ਮੰਮੀ ਨੂੰ ਕਹਿੰਦੇ ਆ, ਨਾਨਕੇ ਕਹਿੰਦੇ ਆ ਨਾ, ਹਨਾ? ਹਾਂ, ਮੈਂ ਬਾਬੇ ਤੋਂ ਇੱਕ ਨਿਸ਼ਾਨੀ ਲੈਤੀ ਆ। ਮੈਂ ਕਿਹਾ ਬਾਬਾ ਮੈਨੂੰ ਥੋੜਾ ਰਾਹ ਹੋਰ ਦੇ, ਠੀਕ ਹੈ। ਹੁਣ ਵੀਰ ਮੇਰਾ ਉੜਦੀ ਵਾਰ ਦਾ ਝਾਫਾ ਪੈ ਗਿਆ ਕਿਸੇ ਨੂੰ, ਕਰਦਾ ਕੋਈ ਆ, ਭਰਦੇ ਤੁਸੀਂ ਹੋ, ਬਿਨਾਂ ਗੱਲੋਂ ਵਕਤ ਪੈਂਦਾ ਰਹਿੰਦਾ, ਠੀਕ ਹੈ। ਹੁਣ ਕਈ ਵਾਰੀ ਐਂ ਸੋਚਿਆ ਵੀ ਸਾਡੇ ਤੇ ਕਿਸੇ ਨੇ ਕੁਛ ਕਰਾਤਾ ਤੇ ਸਾਡੀ ਕਿਸਮਤ ਮਾੜੀ ਹੋ ਗਈ, ਸੋਚਦੇ ਹੋ?
ਰਾਤ ਦਬਾਅ ਪੈ ਗਿਆ, ਮੈਨੂੰ ਰਾਤ ਦਬਾਅ ਪੈ ਗਿਆ।
ਹੈਂ? ਹੁਣ ਤੂੰ ਐਂ ਦੱਸ ਵੀ ਸਿੱਧਾ ਭਲਾ ਕਰਾਉਣਾ ਕਿ ਬੰਦੇ ਦਾ ਨਾਮ ਪੁੱਛਣਾ ਵੀ ਕਿਹਨੇ ਕਰਿਆ?
ਭਲਾ ਕਰਾਓ, ਆਪਾਂ ਕੀ ਲੈਣਾ, ਭਲਾ ਹੀ ਕਰਾਓ ਆਪਣੇ।
ਹੈਂ? ਚੱਲ ਫਿਰ ਠੀਕ ਹੈ, ਕਿਉਂਕਿ ਜਿਹੜਾ ਬਾਹਰਲਾ ਬੰਦਾ ਉਹਨਾਂ ਦਾ ਮੈਂ ਨਾਮ ਲੈਣ ਲੱਗਾ ਘੋਲ ਨਹੀਂ ਕਰਦਾ, ਠੀਕ ਹੈ। ਮਾਲਕ ਦੀ ਕਿਰਪਾ ਨਾਲ ਪਹਿਲਾਂ ਐਂ ਦੱਸ, ਬਾਬੇ ਦੇ ਕੋਈ ਚਿਰਾਗ ਪਹਿਲਾਂ ਘਰੇ ਤਾਂ ਨਹੀਂ ਲਾਉਂਦੇ ਰਹੇ? ਲਾਏ ਤਾਂ ਨਹੀਂ? ਕਿਤੇ ਲਾ ਸਕਦੇ ਹੋ ਘਰੇ ਕਿ ਲਾ ਨਹੀਂ ਸਕਦੇ?
ਨਹੀਂ ਲਾਏ ਨਹੀਂ ਜੀ ਕਦੇ।
ਘਰੇ ਲਵਾ ਸਕਦੇ ਹੋ ਕਿ ਨਹੀਂ ਲਵਾ ਸਕਦੇ? ਮੈਂ ਉਹੀ ਤੁਹਾਨੂੰ ਪੁੱਛ ਰਿਹਾ। ਜੋ ਬਾਬੇ ਨੂੰ ਤੁਸੀਂ ਮੰਨਦੇ ਹੋ, ਆਪਦਾ ਘਰ ਆ ਤੁਹਾਡਾ, ਕਿਰਾਏ ਤੇ ਤਾਂ ਹੈ ਨਹੀਂ, ਆਪਦੇ ਘਰੇ ਚਿਰਾਗ ਲਵਾ ਸਕਦੇ ਹੋ ਕਿ ਨਹੀਂ ਲਵਾ ਸਕਦੇ? ਹੈਂ? ਇੱਕ ਤਾਂ ਇਹ ਰਾਇ ਕਰ ਲਈ, ਮੈਂ ਨਹੀਂ ਇਹ ਕਹਿੰਦਾ ਵੀ ਤੂੰ ਲਵਾ, ਰਾਇ ਕਰ ਲਈ। ਜੇ ਤੁਸੀਂ ਬਾਬੇ ਨੂੰ ਘਰੇ ਵਾੜੋਗੇ, ਬਾਬਾ ਤੁਹਾਡੇ ਘਰੇ ਆ ਗਿਆ ਪੁੱਤ, ਠੀਕ ਹੈ। ਜਿਹੜੀਆਂ ਆਹ ਤੁਹਾਡੇ ਤੇ ਉਹੀ ਬਿਨਾਂ ਗੱਲੋਂ ਅੜਚਣਾ ਪੈਂਦੀਆਂ, ਉਹੀ ਤੌਂ ਤਾਂ ਲੱਗਦੀਆਂ, ਬਦਨਾਮੀ ਹੁੰਦੀ, ਇਹ ਹਟ ਜੇ। ਜੇ ਤੁਸੀਂ ਬਾਬੇ ਨੂੰ ਘਰੇ ਵੜੋਗੇ, ਬਾਬੇ ਨੂੰ ਤੁਸੀਂ ਮੰਨਦੇ ਹੋ। ਇੱਕ ਬਾਬਾ ਦਾ ਚਿਰਾਗਾ ਲਾ ਕੇ ਹਾਜ਼ਰੀ ਹੋਈ ਹੈ, ਇੱਕ ਬਾਬੇ ਦਾ ਬਾਸ਼ਨਾ ਦੇ ਭੁੱਖੇ ਖਾਣਾ ਤਾਂ ਆਪਾਂ ਹੀ ਹੈ। ਅੱਜ ਜੇ ਆਪਾਂ ਇਹਦੇ ਲੰਗਰ ਪਾਣੀ ਲਾਇਆ, ਚੂਨ ਫੂਨ ਲਾਇਆ ਬਾਬੇ ਨੂੰ, ਤਾਂ ਆਪਾਂ ਕਿਣਕਾ ਕਿਣਕਾ ਦਿੱਤਾ, ਖਾਧਾ ਸੰਗਤ ਨੇ, ਆਪਾਂ ਆਪ ਖਾਧਾ, ਠੀਕ ਹੈ। ਰਹਿ ਕਰ ਲਈ, ਰਹਿ ਕਰਕੇ ਚਿਰਾਗ ਲਵਾਉਣੇ ਆ, ਉਦੋਂ ਪਹਿਲਾਂ ਰਹਿ ਕਰਕੇ ਚਿਰਾਗ ਲਵਾਉਣੇ ਆ, ਠੀਕ ਹੈ। ਲੈ ਹੁਣ ਇੱਕ ਚੀਜ਼ ਤੈਨੂੰ ਹੋਰ ਦੱਸਦਾ, ਉਦੋਂ ਬਾਅਦ ਤੈਨੂੰ ਸੇਵਾ ਲਾਉਣਾ ਤੇ ਤੈਨੂੰ ਫਿਰ ਐਂ ਦੱਸੂ ਵੀ ਬਾਬਾ ਤੇਰਾ ਕਿੰਨੇ ਦਿਨਾਂ ਚ ਦੀ ਕੰਮ ਕਰਦਾ। ਫਿਰ ਠੀਕ ਹੈ, ਫਿਰ ਠੀਕ ਹੈ। ਚੱਲ ਬਾਬਾ।